ਕਰ ਸੱਚਾ ਢੋਆ, ਆਪਣੇ ਚਰਨ ਪਾਏ ਵਿੱਚ ਗਏ ਖੜੋਆ। ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ। ਦਿਨ ਰੈਣ ਨਾਮ ਧਿਆਇਦਾ, ਫਿਰ ਜਾਏ ਨ ਮੋਆ। ਜਿਸੇ ਉਪਜਿਆ ਨਾਨਕਾ, ਸੋਈ ਫਿਰ ਹੋਆ। ਕਿਥੋਂ ਉਪਜੇ ਕਹਿ ਰਹੇ ਕਹਿ ਮਾਹਿ ਸਮਾਵੈ। ਜੀ ਜੰਤ ਸਭ ਖਸਮ ਕੇ, ਕੌਣ ਕੀਮਤ ਪਾਵੈ। ਕਹਿਣ ਧਿਆਇ ਸੁਣ ਮਿੱਤ ਸੇ ਭਗਤ ਸੁਹਾਵੈ।
ਛੇ ਮਹੀਨਿਆਂ ਤੋਂ ਸਿੰਘ ਬੈਠਾ ਔਰ ਸੰਗਤ ਹੈ ਹੀ ਨਹੀਂ।
ਹਾਂ, ਸੰਗਤ ਨੂੰ ਆਉਣਾ ਚਾਹੀਦਾ ਜੀ ਇੱਥੇ।
ਹੂੰ
ਵੀ ਭਾਈ ਗੁਰਜੀਤ ਸਿੰਘ ਛੇ ਮਹੀਨਿਆਂ ਤੋਂ ਸੰਗਤ ਨੂੰ ਉਡੀਕ ਰਿਹਾ।
ਹਾਂ, ਇਹ ਕੀ ਕਾਰਨ ਹੈ ਵੀ ਸੰਗਤ ਕਿਉਂ ਘੱਟ ਆ ਰਹੀ ਖਾਲਸਾ ਜੀ?
ਕਿਉਂਕਿ ਜਿਹੜੇ ਪਹਿਲਾਂ ਮੋਰਚੇ ਲੱਗੇ ਨੇ, ਉਹਨਾਂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ।
ਹਾਂ ਔਰ ਜਥੇਦਾਰਾਂ ਵੱਲੋਂ ਹੁਕਮ ਕੀਤਾ ਗਿਆ ਸੀ ਭਾਈ ਸਾਹਿਬ ਨੂੰ, ਗੁਰਜੀਤ ਸਿੰਘ ਖਾਲਸਾ ਜੀ ਨੂੰ, ਕਿ ਅੰਨ ਗ੍ਰਹਿਣ ਕਰਨਾ।
ਜੀ, ਬਿਲਕੁਲ ਜੀ।
ਕੀ ਉਹਨਾਂ ਨੇ ਅੰਨ ਗ੍ਰਹਿਣ ਕੀਤਾ?
ਨਹੀਂ ਵੀਰ ਜੀ, ਕੀਤਾ ਨਹੀਂ ਹੈਗਾ ਅੰਨ ਗ੍ਰਹਿਣ ਭਾਈ ਸਾਹਿਬ ਨੇ।
ਹੂੰ ਜੀ।
ਸਾਡੀ ਵੀ ਬੇਨਤੀ ਇਹੀ ਹੈ ਵੀ ਜੇ ਅੰਨ ਗ੍ਰਹਿਣ ਕਰਨ ਉਹ, ਵੀ ਲੰਮਾ ਸਮਾਂ ਸੰਘਰਸ਼ ਲੜਿਆ ਜਾ ਸਕਦਾ। ਅੰਨ ਗ੍ਰਹਿਣ ਕਰਨ ਤੋਂ ਬਿਨਾਂ ਲੰਮਾ ਸੰਘਰਸ਼ ਨਹੀਂ ਲੜਿਆ ਜਾ ਸਕਦਾ।
ਕੀ ਨਾਂ ਕੀ ਵੀਰ ਦਾ?
ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਸੁਖਵੀਰ ਸਿੰਘ, ਕਿੱਥੋਂ ਪਹੁੰਚੇ ਜੀ?
ਮੈਂ ਪਿੰਡ ਕਲਵਾਣੂ ਤੋਂ ਜੀ।
ਔਰ ਟਾਵਰ ਮੋਰਚਾ ਲਗਭਗ ਛੇ ਮਹੀਨਿਆਂ ਤੋਂ ਚੱਲ ਰਿਹਾ ਹੈ।
ਹਾਂਜੀ ਹਾਂਜੀ।
ਤੁਸੀਂ ਹਰ ਵਾਰੀ ਆਉਂਦੇ ਜਦੋਂ ਵੀ ਇਕੱਠ ਹੁੰਦਾ?
ਹਾਂਜੀ ਹਾਂਜੀ, ਹਰ ਵਾਰੀ ਆਉਂਦੇ ਜੀ।
ਔਰ ਸਿੰਘ ਸਾਹਿਬ ਨੂੰ ਜਾਂ ਕੋਈ ਸੰਗਤਾਂ ਨੂੰ ਕੋਈ ਬੇਨਤੀ ਕਰਨਾ ਚਾਹੋ?
ਹਾਂਜੀ ਹਾਂਜੀ, ਬੇਨਤੀ ਕਰਨਾ ਚਾਹਾਂਗੇ।
ਹਾਂਜੀ, ਦੱਸੋ ਵੀ।
ਇੱਕ ਤਾਂ ਭਾਈ ਸਾਹਿਬ ਨੂੰ ਬੇਨਤੀ ਹੈ ਜੀ, ਜਿਵੇਂ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਕਹਿ ਗਏ ਨੇ ਕਿ ਮਤਲਬ ਭੁੱਖੇ ਰਹਿ ਕੇ ਜੰਗ ਨਹੀਂ ਜਿੱਤੀ ਜਾਣੀ, ਕਿ ਉਹ ਅੰਨ ਗ੍ਰਹਿਣ ਕਰਨ, ਕਿਉਂਕਿ ਅੰਨ ਗ੍ਰਹਿਣ ਕਰਨਗੇ ਸਰੀਰ ਦੇ ਵਿੱਚ ਸ਼ਕਤੀ ਆਊਗੀ, ਫੇਰ ਹੀ ਆਪਾਂ ਲੜ ਸਕਦੇ ਹਾਂ।
ਹੂੰ ਜੀ, ਜੀ।
ਸਰਕਾਰਾਂ ਦੇ ਨਾਲ ਆਪਣੀ ਟੱਕਰ ਹੈ।
ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਵਗਤ ਅਵਧੂਤਾ। ਜਾਤ ਪਾਤ ਜੈ ਕੈ ਨ ਵਰਨਾ, ਅਵਗਤ ਦੇਵ ਅਛੇ ਅਨਪਰਨਾ।
ਮੇਰਾ ਨਾਮ ਪ੍ਰਗਟ ਸਿੰਘ, ਪਿੰਡ ਖਾਨਪੁਰ ਗਾੜੀਆਂ।
ਖਾਨਪੁਰ ਗਾੜੀਆਂ ਸਮਾਣੇ ਦੇ ਨੇੜਲਾ ਪਿੰਡ ਹੈ ਜੀ।
ਹਾਂਜੀ, ਇੱਥੋਂ ਛੇ ਸੱਤ ਕਿਲੋਮੀਟਰ ਤੇ ਜੀ।
ਖਾਲਸਾ ਜੀ, ਪਿਛਲੇ ਦਿਨੀ ਅਕਾਲ ਤਖਤ ਦੇ ਜਥੇਦਾਰ ਇੱਥੇ ਪਹੁੰਚੇ ਗੜਗੱਜ ਸਾਹਿਬ, ਔਰ ਉਹਨਾਂ ਵੱਲੋਂ ਖਾਲਸਾ ਜੀ ਨੂੰ ਹੁਕਮ ਵੀ ਜਾਰੀ ਕੀਤਾ ਗਿਆ ਕਿ ਸਿੱਖ ਇਤਿਹਾਸ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਅਸੀਂ ਭੁੱਖੇ ਰਹਿ ਕੇ ਜਿਹੜਾ ਸੰਘਰਸ਼ ਨਹੀਂ ਲੜ ਸਕਦੇ, ਇਸ ਕਰਕੇ ਪ੍ਰਸ਼ਾਦਾ ਪਾਣੀ ਸ਼ੁਰੂ ਕਰਨ ਵਾਸਤੇ ਉਹ ਕਹਿ ਗਏ।
ਹਾਂਜੀ ਹਾਂਜੀ।
ਕੀ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਸਿੰਘ ਸਾਹਿਬ ਗੁਰਜੀਤ ਸਿੰਘ ਖਾਲਸਾ ਜੀ ਹੁਣ ਪ੍ਰਸ਼ਾਦਾ ਪਾਣੀ ਗ੍ਰਹਿਣ ਕਰ ਰਹੇ ਆ?
ਨਾ ਜੀ, ਨਹੀਂ ਕਰ ਰਹੇ, ਬਿਲਕੁਲ ਨਹੀਂ ਕਰ ਰਹੇ।
ਹੂੰ
ਵੈਸੇ ਜਿੱਦਣ ਦਾ ਵੱਡਾ ਅਕਾਲ ਤਖਤ ਦੇ ਜਥੇਦਾਰ ਆਏ ਸਨ ਵੀ ਉਦੋਂ ਦਾ ਥੋੜਾ ਜਿਹਾ ਫਰੂਟ ਛਕਣ ਲੱਗੇ ਨੇ ਜੀ, ਹੋਰ ਕੋਈ ਇੱਛਾ ਨਹੀਂ ਕੋਈ ਛਕਦੇ।
ਹੂੰ
ਉਦੋਂ ਦਾ ਫਰੂਟ ਛਕਣਾ ਸ਼ੁਰੂ ਕੀਤਾ ਜੀ।
ਖਾਲਸਾ ਜੀ, ਉਹਨਾਂ ਦੀ ਜਿਹੜੀ ਹਾਲਤ ਹੈ ਉਹ ਵੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਪਿਸ਼ਾਬ ਦੇ ਵਿੱਚ ਖੂਨ ਵੀ ਆ ਰਿਹਾ ਹੈ, ਕਾਫੀ ਚੀਜ਼ਾਂ ਨੇ, ਕਿਡਨੀਆਂ ਦੋਨੋਂ ਇਫੈਕਟ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ।
ਔਰ ਕਿਤੇ ਨਾ ਕਿਤੇ ਕੀ ਲੱਗਦਾ ਵੀ ਇਹਨਾਂ ਦੀ ਜਿਹੜੀ ਮੈਡੀਕਲ ਮੈਡੀਕਲ ਸੇਵਾਵਾਂ ਕੁਝ ਲੈ ਰਹੇ ਨੇ?
ਹਾਂ, ਡਾਕਟਰ ਤੇ ਬਹੁਤ ਹੁੰਦੇ ਨੇ, ਪਰ ਉਹ ਆਪ ਹੀ ਨਹੀਂ ਲੈਣਾ ਚਾਹੁੰਦੇ ਭਾਈ ਗੁਰਜੀਤ ਸਿੰਘ ਜੀ।
ਹੂੰ
ਉਹ ਆਪ ਨਹੀਂ ਮੈਡੀਕਲ ਵੀ ਦਵਾਈ ਵੀ ਕੁਛ ਨਹੀਂ ਕਰਵਾਉਣਾ ਚਾਹੁੰਦੇ। ਵੈਸੇ ਉਹਨਾਂ ਦਾ ਜਿਹੜਾ ਪੇਟ ਏ ਉਹ ਸੁੱਜ ਕੇ ਬਹੁਤ ਫੁਲਾਵਟ ਵਿੱਚ ਹੈ।
ਇਨਫੈਕਸ਼ਨ ਕਾਫੀ ਹੋ ਗਈ ਪੇਟ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਜਿਹੜੀਆਂ ਲੱਤਾਂ ਨੇ ਉਹ ਬਿਲਕੁਲ ਸੁੱਕੀਆਂ ਪਈਆਂ ਨੇ ਤੇ ਪੇਟ ਜਿਹੜਾ ਹੈ, ਉਹ ਪਾਣੀ ਪੀ ਪੀ ਕੇ ਜਾਂ ਚਾਹ ਪੀ ਕੇ ਵੀ ਜ਼ਿਆਦਾ ਫੁਲਾਵਟ ਹੋ ਗਿਆ ਜਾਂ ਅ, ਪੇਟ ਦੇ ਵਿੱਚ ਦਰਦ ਵੀ ਬਹੁਤ ਹੈ ਜੀ।
ਔਰ ਜੀ ਜੀ
ਇੱਕ ਤਾਂ ਭਾਈ ਸਾਹਿਬ ਨੂੰ ਬੇਨਤੀ ਹੈ ਜੀ, ਜਿਵੇਂ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਕਹਿ ਗਏ ਨੇ ਕਿ ਮਤਲਬ ਭੁੱਖੇ ਰਹਿ ਕੇ ਜੰਗ ਨਹੀਂ ਜਿੱਤੀ ਜਾਣੀ, ਕਿ ਉਹ ਅੰਨ ਗ੍ਰਹਿਣ ਕਰਨ, ਕਿਉਂਕਿ ਅੰਨ ਗ੍ਰਹਿਣ ਕਰਨਗੇ ਸਰੀਰ ਦੇ ਵਿੱਚ ਸ਼ਕਤੀ ਆਊਗੀ, ਫੇਰ ਹੀ ਆਪਾਂ ਲੜ ਸਕਦੇ ਹਾਂ।
ਹੂੰ ਜੀ ਜੀ
ਸਰਕਾਰਾਂ ਦੇ ਨਾਲ ਆਪਣੀ ਟੱਕਰ ਹੈ, ਸਰਕਾਰਾਂ ਤੋਂ ਆਪਣੀਆਂ ਆਪਣੀਆਂ ਮੰਗਾਂ ਜਿਹੜੀਆਂ ਮਨਾਉਣੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੈ ਤੇ ਹੋਰ ਧਾਰਮਿਕ ਗ੍ਰੰਥ ਜਿੰਨੇ ਵੀ ਨੇ, ਸਾਰੇ ਧਾਰਮਿਕ ਗ੍ਰੰਥਾਂ ਦੀਆਂ ਜਿਹੜੀ ਬੇਅਦਬੀਆਂ ਹੋ ਰਹੀਆਂ ਨੇ, ਉਹਨੂੰ ਰੋਕਣ ਦੇ ਸੰਬੰਧ ਵਿੱਚ ਕਾਨੂੰਨ ਆਪਾਂ ਬਣਵਾਉਣੇ ਨੇ। ਉਹ ਮਤਲਬ ਕਿ ਭੁੱਖੇ ਰਹਿ ਕੇ ਨਹੀਂ ਹੋਣਾ, ਉਹਦੇ ਲਈ ਆਪਾਂ ਨੂੰ ਅੰਨ ਗ੍ਰਹਿਣ ਕਰਨਾ ਪੈਣਾ ਹੈ।
ਹੂੰ
ਤੇ ਆਪਣੇ ਸਿੱਖ ਇਤਿਹਾਸ 'ਚ ਕਦੀ ਵੀ ਇੱਦਾਂ ਨਹੀਂ ਹੋਇਆ ਕਿ ਅਸੀਂ ਕੋਈ ਵੀ ਜਿਹੜਾ ਮਤਲਬ ਕਿ ਜੰਗ ਲੜੀ ਉਹ ਭੁੱਖੇ ਰਹਿ ਕੇ ਲੜੀ ਹੋਵੇ।
ਹੂੰ
ਮਤਲਬ ਮਜਬੂਰੀ ਕਿਤੇ ਹੋ ਗਈ ਹੋਵੇ, ਬਸ ਕਿਤੇ ਅੰਨ ਘੱਟ ਗ੍ਰਹਿਣ ਕੀਤਾ ਹੋਵੇ, ਵੱਖਰੀ ਗੱਲ ਹੈ। ਬਾਕੀ ਆਪਣੇ ਵੱਲੋਂ ਨਕਾਰਿਆ ਨਹੀਂ ਗਿਆ ਕਿ ਅਸੀਂ ਅੰਨ ਬਿਲਕੁਲ ਹੀ ਛੱਡ ਦਈਏ।
ਭਾਈ ਮੇਰਾ ਨਾਮ ਗੁਰਪਿਆਰ ਸਿੰਘ ਆ, ਪਿੰਡ ਕਲਵਾਣੂ ਹੈ ਜੀ ਮੇਰਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਜੀ।
ਜੀ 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 ਵੀਰ ਜੀ, ਪਿਛਲੇ ਦਿਨੀ ਜਥੇਦਾਰ ਸਾਹਿਬ ਪਹੁੰਚੇ, ਗੜਗੱਜ ਜੀ ਇੱਥੇ ਪਹੁੰਚੇ ਆ ਔਰ ਜਥੇਦਾਰਾਂ ਵੱਲੋਂ ਹੁਕਮ ਕੀਤਾ ਗਿਆ ਸੀ ਭਾਈ ਸਾਹਿਬ ਨੂੰ, ਗੁਰਜੀਤ ਸਿੰਘ ਖਾਲਸਾ ਜੀ ਨੂੰ, ਕਿ ਅੰਨ ਗ੍ਰਹਿਣ ਕਰਨਾ।
ਜੀ ਜੀ ਬਿਲਕੁਲ ਜੀ।
ਕੀ ਉਹਨਾਂ ਨੇ ਅੰਨ ਗ੍ਰਹਿਣ ਕੀਤਾ?
ਨਹੀਂ ਵੀਰ ਜੀ, ਕੀਤਾ ਨਹੀਂ ਹੈਗਾ ਅੰਨ ਗ੍ਰਹਿਣ ਭਾਈ ਸਾਹਿਬ ਨੇ।
ਹੂੰ ਜੀ
ਸਾਡੀ ਵੀ ਬੇਨਤੀ ਇਹੀ ਹੈ ਵੀ ਜੇ ਅੰਨ ਗ੍ਰਹਿਣ ਕਰਨ ਉਹ ਵੀ ਲੰਮਾ ਸਮਾਂ ਸੰਘਰਸ਼ ਲੜਿਆ ਜਾ ਸਕਦਾ, ਅੰਨ ਗ੍ਰਹਿਣ ਕਰਨ ਤੋਂ ਬਿਨਾਂ ਲੰਮਾ ਸੰਘਰਸ਼ ਨਹੀਂ ਲੜਿਆ ਜਾ ਸਕਦਾ ਹੈਗਾ।
ਜੇ ਇਤਿਹਾਸ ਦੇ ਵਿੱਚ ਨਿਗਾਹ ਮਾਰੀਏ ਆਪਾਂ ਸਿੱਖੀ ਇਤਿਹਾਸ ਦੇ ਵਿੱਚ, ਤਾਂ ਮੇਰਾ ਖਿਆਲ ਆ ਵੀ ਕਿਤੇ ਵੀ ਨਹੀਂ ਆਉਂਦਾ ਕਿ ਭੁੱਖੇ ਰਹਿ ਕੇ ਜਿਹੜਾ ਆਪਾਂ ਕੋਈ ਸੰਘਰਸ਼ ਲੜ ਸਕਦੇ ਹਾਂ।
ਨਹੀਂ ਜੀ, ਮੈਂ ਮੈਂ ਕਿਤੇ ਪੜ੍ਹਿਆ ਨਹੀਂ ਹੈਗਾ ਜੀ ਇਹ ਚੀਜ਼ ਵੀ ਕਿਤੇ ਭੁੱਖਾ ਰਹਿ ਕੇ ਸੰਘਰਸ਼ ਲੜਿਆ ਗਿਆ ਹੋਵੇ।
ਹਾਂਜੀ ਜੀ, ਬਿਲਕੁਲ।
ਤੇ
ਸੋ ਕਿਤੇ ਨਾ ਕਿਤੇ ਅੰਨ ਗ੍ਰਹਿਣ ਕਰਨਾ ਜ਼ਰੂਰੀ ਹੈ। ਜੇ ਆਪਣੀ ਸਿਹਤਯਾਬ ਹੋਵਾਂਗੇ ਤਾਂ ਹੀ ਜਾ ਕੇ ਆਪਾਂ ਜਿਹੜੇ ਸੰਘਰਸ਼ ਲੜਨਾ ਲੜਾਂਗੇ। ਇਹ ਲੰਬਾ ਚੱਲਣ ਵਾਲਾ ਸੰਘਰਸ਼ ਹੈ, ਕਿਉਂਕਿ ਸੰਗਤ ਤਾਂ ਆ ਨਹੀਂ ਰਹੀ, ਸੰਗਤ ਬਹੁਤ ਘੱਟ ਆ ਰਹੀ ਹੈ ਪਹਿਲਾਂ ਦੇ ਮੁਕਾਬਲੇ।
ਬਿਲਕੁਲ ਜੀ।
ਹਰ ਦਿਨ ਜਿਹੜਾ ਬੰਦਾ ਅੱਜ ਆ ਜਾਂਦਾ, ਕੱਲ੍ਹ ਨਹੀਂ ਆਉਂਦਾ।
ਜੀ
ਸੋ ਇਲਾਕਾ ਨਿਵਾਸੀਆਂ ਨੂੰ, ਹੋਰ ਜਿਹੜੇ ਸਿੱਖ ਰਿਲੇਟਡ ਬੰਦੇ ਨੇ ਜਾਂ ਕੁਝ ਕਮੇਟੀਆਂ ਨੇ, ਗੁਰੂ ਘਰ ਨੇ ਸਮਾਣੇ ਦੇ ਲਾਗੇ ਜਾ ਕੇ, ਤਾਂ ਕੀ ਕਹਿਣਾ ਚਾਹੋਗੇ?
ਜੀ ਬਾਈ ਜੀ, ਮੈਂ ਗੱਲ ਇਹ ਗੱਲ ਕਹਿਣਾ ਚਾਹੂੰਗਾ ਕਿ ਇੱਕ ਤਾਂ ਦੇਖੋ ਹੁਣ ਸੀਜ਼ਨ ਆ ਗਿਆ ਕਣਕ ਦਾ, ਇੱਧਰ ਵੀ ਹੁਣ ਸੰਗਤ ਨੇ ਸਾਰੀ ਨੇ ਉੱਧਰ ਚੱਲ ਜਾਣਾ, ਕਿਉਂਕਿ ਚੱਲ ਪਈਆਂ ਮਸ਼ੀਨਾਂ ਵੀ ਚੱਲ ਪਈਆਂ ਹਨ, ਕੰਮ ਵੀ ਸਾਰਾ ਸਾਂਭਣਾ ਹੈ।
ਹੂੰ ਜੀ ਜੀ
ਤੇ ਸੰਘਰਸ਼ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਗੁਰੂ ਨਾਲ ਪਿਆਰ ਘੱਟ ਗਿਆ ਲੋਕਾਂ ਨੂੰ, ਬਾਹਲਾ ਪਿਆ ਪਿਆਰ ਘੱਟ ਗਿਆ।
ਜੀ
ਪਹਿਲਾਂ ਲੋਕਾਂ ਨੂੰ ਹੈਗਾ ਸੀ, ਅੱਜ ਤੋਂ ਦਸ ਸਾਲ ਪਹਿਲਾਂ ਬਹੁਤ ਪਿਆਰ ਸੀ, ਤੇ ਹੁਣ ਮੈਨੂੰ ਐਂ ਲੱਗਦਾ ਵੀ ਗੁਰੂ ਨਾਲ ਪਿਆਰ ਹੀ ਘੱਟ ਗਿਆ ਲੋਕਾਂ ਨੂੰ।
ਹੂੰ ਹੂੰ ਜੀ। ਔਰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਅਪੀਲ ਕਰਨਾ ਚਾਹੂੰਗਾ ਜੀ ਸੰਗਤ ਨੂੰ ਵੀ ਵੱਧ ਤੋਂ ਵੱਧ ਸੰਗਤ ਆਵੇ, ਭਾਈ ਸਾਹਿਬ ਦੀ ਸਾਨੂੰ ਲੋੜ ਹੈ।
ਜੀ।
ਇਹੋ ਜਿਹੇ ਸੰਘਰਸ਼ੀ ਯੋਧੇ ਵਾਰ-ਵਾਰ ਨਹੀਂ ਜੰਮਦੇ ਹੈਗੇ, ਸਾਨੂੰ ਮਿਲਣੇ ਚਾਹੀਦੇ ਨੇ, ਇਹੋ ਜਿਹੇ ਯੋਧੇ ਰੱਖਣੇ, ਜਿੰਦੇ ਰੱਖਣੇ ਚਾਹੀਦੇ ਨੇ। ਸੰਘਰਸ਼ ਸਾਨੂੰ ਲੜਨੇ ਜ਼ਰੂਰ ਚਾਹੀਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।